ਹਾਂ ਵੀ ਦੋਸਤੋ, ਕਿਸਾਨ ਵੀਰੋ, ਆਪ ਸਭ ਠੀਕ ਠਾਕ ਹੋਵੋਗੇ ਮਾਲਕ ਪਰਮਾਤਮਾ ਦੀ ਕਿਰਪਾ ਨਾਲ। ਅੱਜ ਆਪਾਂ ਆਏ ਹਾਂ ਖੇਤ ਨਰਮੇ ਦੇ ਵਿੱਚ, ਤੁਹਾਨੂੰ ਇਹ ਦਿਖਾਉਂਦੇ ਹਾਂ। ਪਹਿਲਾਂ ਵੀ ਬਹੁਤ ਵੀਡੀਓ ਦਿਖਾਈਆਂ, ਛੋਟਾ ਨਰਮਾ ਜਾਂਦੀ ਬੀਜਣ ਤੋਂ ਲੈ ਕੇ ਇਹ ਬੀਜਿਆ ਸੀ ਜਿਹੜਾ ਆਪਾਂ ਪਟੜਿਆਂ ਤੇ ਜਾਣੀ ਦੀ ਵੱਟਾਂ ਤੇ ਲਾਇਆ ਸੀ ਵੀ, ਤੇ ਬੀਜਿਆ ਮਸ਼ੀਨ ਨਾਲ ਨਹੀਂ ਬੀਜਿਆ, ਹੱਥਾਂ ਨਾਲ ਬੀਜਿਆ ਸੀ। ਇਹ ਅੱਜ ਪੂਰਾ ਜੋਬਨ ਤੇ ਹੈ, ਬਹੁਤ ਹੀ ਵਧੀਆ ਹੈ, ਫਲ ਨਾਲ ਭਰਿਆ ਪਿਆ, ਫਲ ਚੱਕ ਲਿਆ ਨਰਮੇ ਨੇ ਪੂਰਾ ਵਧੀਆ। ਔਰ ਬਾਈ ਜੀ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡਾ ਨਰਮਾ ਕਿਵੇਂ ਲੱਗਿਆ। ਤੇ ਚਲੋ ਤੁਹਾਨੂੰ ਵਿਖਾਉਂਦੇ ਆ ਫਲ ਪੌਦੇ। ਆਹ ਦੇਖੋ ਜੀ, ਫਲ ਪੂਰਾ ਟਿੰਡੇ ਬਣੇ ਪਏ ਨੇ ਤੇ ਹਵਾ ਚੱਲਦੀ ਆ ਪੱਛੋਂ ਪੱਛੋਂ ਹਵਾ, ਜਾਣੀ ਦੀ ਫਲ ਵਾਲੀ ਹਵਾ ਕਹਿ ਦਿੰਦੇ ਇਹਨਾਂ ਨੂੰ। ਪਹਿਲੇ ਟਾਈਮਾਂ 'ਚ ਉਦੋਂ ਤਾਂ ਬੜਾ ਇਹਦਾ ਚੱਲਣ ਦਾ ਸਟਾਈਲ ਹੀ ਵੱਖਰਾ ਹੁੰਦਾ ਸੀ, ਅੱਜ ਕੱਲ੍ਹ ਉਸ ਹਿਸਾਬ ਨਾਲ ਨਹੀਂ ਚੱਲਦੀ ਇਹ ਹਵਾ। ਨਰਮੇ ਨੇ ਪੂਰਾ ਫਲ ਚੱਕ ਰੱਖਿਆ। ਪਹਿਲਾਂ ਤਾਂ ਕੀ ਹੁੰਦਾ ਬਾਈ, ਦੇਖਦੇ ਸਾਰਾ ਸਾਉਣ ਪੂਰਾ ਚੱਲਦਾ ਰਹਿੰਦਾ ਤੇ ਜਾਣੀ ਦੀ ਬਾਰਿਸ਼ ਵਗੈਰਾ ਆਉਂਦੀ ਜਾਂਦੀ ਰਹਿੰਦੀ ਤੇ ਬਾਰਿਸ਼ ਪੈਂਦੀ, ਤੇ ਔਰ ਜਦੋਂ ਭਾਦੋਂ ਚੜ੍ਹ ਜਾਂਦੀ ਦੇਸੀ ਮਹੀਨਿਆਂ ਦੇ ਹਿਸਾਬ ਨਾਲ, ਉਦੋਂ ਪੁਰਾ ਪਾਰਾ ਸਭ ਬੰਦ ਹੋ ਜਾਂਦਾ। ਫਿਰ ਪੱਛੋਂ ਚੱਲਦੀ ਡੇਲੀ 15-16 ਦਿਨ। ਉਹ ਕਿਵੇਂ ਚੱਲਦੀ? ਸੁਬਾਹ ਤੜਕੇ 3 ਵਜੇ ਚੱਲ ਪੈਂਦੀ ਪੂਰੇ ਜ਼ੋਰ ਦੀ ਤੇ ਸ਼ਾਮ ਨੂੰ 3-2:30 ਵਜੇ ਜਾ ਕੇ ਬੰਦ ਹੁੰਦੀ, ਉਦੋਂ ਗਰਮੀ ਹੁੰਦੀ। ਤੇ ਅੱਜ ਕੱਲ੍ਹ ਤਾਂ ਕੋਈ ਪਤਾ ਹੀ ਨਹੀਂ ਕਦੋਂ ਚੱਲਦੀ ਹੈ, ਜੀ ਕਰਦਾ ਚੱਲ ਪੈਂਦੀ ਹੈ, ਨਹੀਂ ਤਾਂ ਨਹੀਂ ਸੀ। ਤੇ ਮੌਸਮ ਦਾ ਬਦਲਾਅ ਬਹੁਤ ਜ਼ਿਆਦਾ ਹੋ ਗਿਆ। ਤੇ ਤੁਹਾਨੂੰ ਵਿਖਾਉਂਦੇ ਹਾਂ ਆਪਣਾ ਨਰਮਾ, ਵੇਖ ਹੀ ਰਹੇ ਹੋ ਤੁਸੀਂ ਕਿੰਨਾ ਸੋਹਣਾ ਹੈ। ਇਸ ਦੇ ਬਾਰੇ ਜ਼ਰੂਰ ਬਾਈ ਦੱਸਣਾ, ਕਮੈਂਟ ਕਰਕੇ ਜਾਣਕਾਰੀ ਵੀ ਦੇਣਾ, ਕੋਈ ਕਮੀ ਪੇਸ਼ੀ ਆ ਉਹ ਵੀ ਦੱਸਣਾ। ਤੇ ਨਰਮਾ ਮਾਲਕ ਦੀ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਹੈ ਤੇ ਫਲ ਨਾਲ, ਤੇ ਆ ਫੁੱਲ ਕਿੰਨੇ ਸੋਹਣੇ ਫਲ ਨਾਲ ਭਰਿਆ ਪਿਆ। ਤੇ ਉਹ ਸਾਹਮਣੇ ਹੈ, ਉੱਥੋਂ ਪਾਣੀ ਵੱਢਦੇ ਹੁੰਦੇ ਆ, ਬੇਰੀ ਛੋਟੀ ਜੀ, ਤੇ ਉੱਥੇ ਤੱਕ ਚੱਲਦੇ ਸਿਰੇ ਤਾਈਂ ਖਾਲ ਦੇਖਦੇ ਆ। ਤੇ ਨਰਮੇ ਤੇ ਲੱਗਦਾ ਜੀ ਤੇ ਵਧੀਆ ਹੈ ਬੀ। ਆ ਲੈ ਕਿਵੇਂ ਭਰਿਆ ਪਿਆ ਵਾ ਬੂਟਾ ਬਾਈ ਫਲ ਨਾਲ। ਸਾਰੇ ਹੀ, ਕਿਸੇ ਨੂੰ ਥੋੜ੍ਹਾ ਬਹੁਤਾ ਘੱਟ ਹੈ, ਕਿਸੇ ਨੂੰ ਵੱਧ ਹੈ। ਕਈ ਤਾਂ ਜਮਾਂ ਬਹੁਤ ਹੀ ਸੋਹਣੇ ਜਿਵੇਂ ਫੁੱਲਾਂ ਦੇ ਬੂਟੇ ਹੁੰਦੇ ਆ ਲੱਗਦੇ ਆ ਭਰੇ ਵੇ। ਆਹ ਦੇਖੋ, ਆਹ ਨਾਲ ਆਪਣੇ ਰਾਹ ਹੈ, ਉਧਰ ਕੱਚੀ ਫੱਟਿਆਂ ਦੀ ਕੰਧ ਕੱਢੀ ਹੋਈ ਆ, ਟਰੈਕਟਰ ਵਗੈਰਾ ਸਾਧਨ ਜਾਂਦੇ ਆਉਂਦੇ, ਨਾਲ ਹੈ ਖੇਤ ਜਮਾ। ਤੇ ਆ ਗਿਆ ਖਾਲ, ਖਾਲ ਦੇ ਅਗਲੇ ਪਾਸੇ ਫੇਰ ਅਗਲਾ ਪਟਾ। ਤੇ ਨਰਮਾ ਖੜਾ ਬਈ ਸਿਰੇ ਦਾ। ਤੇ ਬਾਕੀ ਤੁਸੀਂ ਦੱਸਣਾ ਕਮੈਂਟ ਕਰਕੇ, ਕਮੈਂਟ ਜ਼ਰੂਰ ਕਰ ਦਿਆ ਕਰੋ, ਚਾਹੇ ਕੋਈ ਛੋਟਾ ਮੋਟਾ ਹੀ ਕਰ ਦਿਆ ਕਰੋ। ਤੇ ਸਾਨੂੰ ਐ ਹੋ ਜਾਂਦਾ ਵੀ ਹਾਂ, ਬਾਈਆਂ ਨੇ ਵੀਡੀਓ ਵੇਖੀ ਹੈ, ਚੰਗੀ ਲੱਗੀ ਹੈ। ਉਹ ਤੁਹਾਨੂੰ ਸਾਰਾ ਖੇਤ ਦਿਖਾਤਾ ਦੂਰ ਤਾਈਂ। ਉਹ ਪਰੇ ਵੱਡਾ ਰੋਡ ਚੱਲਦਾ ਹੈ, ਉਹ ਸਾਹਮਣੇ ਸੂਰਜ ਪੂਰਾ ਚੜ੍ਹਦਾ ਤੁਰਿਆ ਆਉਂਦਾ ਤੇ ਪੱਛੋਂ ਦੀ ਹਵਾ ਚੱਲ ਰਹੀ ਹੈ।